ਪੰਜਾਬ ਦੇ ਮਲੋਟ ਸ਼ਹਿਰ ਵਿਖੇ ਕੰਮ ਤੇ ਪੰਦਰਾਂ ਦਿਨ ਪਹਿਲਾਂ ਰੱਖੀ ਨੌਕਰਾਣੀ ਘਰ ਵਿੱਚੋਂ ਪੰਜ ਲੱਖ ਕੈਸ਼ ਅਤੇ ਸੋਨੇ ਦੇ ਗਹਿਣੇ ਲੈ ਕੇ ਹੋਈ ਫਰਾਰ। ਆਰਐਮ ਲਾਈਵ ਲਈ ਮਲੋਟ ਤੋਂ ਬਿਊਰੋ ਰਿਪੋਰਟ।
ਹਾਂ ਸਰ, ਇੱਕ ਘਰ ਦੀ ਨੌਕਰਾਣੀ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਕੀ ਮਾਮਲਾ ਕੀ ਸੀਗਾ ਤੇ ਕੀ ਕਾਰਵਾਈ?
ਇਹ ਜੀ ਕੱਲ੍ਹ ਸ਼ਾਮ ਨੂੰ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਵਿਨੋਦ ਜੱਗਾ ਜੀ ਹੈਗੇ ਆ, ਬਿਰਲਾ ਕਲੋਨੀ 'ਚ ਰਹਿੰਦੇ ਆ। ਉਹਨਾਂ ਦੇ ਘਰ ਕੋਈ ਲੇਡੀਜ਼ ਨੇਪਾਲ ਤੋਂ ਕੰਮ 'ਤੇ ਰੱਖੀ ਸੀ ਉਹਨਾਂ ਨੇ ਪੰਦਰਾਂ ਕੁ ਦਿਨ ਪਹਿਲਾਂ। ਉਹਨਾਂ ਦੇ ਘਰੋਂ ਪੰਜ ਕੁ ਲੱਖ ਦੀ ਕੈਸ਼ ਅਤੇ ਤਿੰਨ ਤੋਲੇ ਸੋਨਾ ਵੀ ਲੈ ਕੇ ਘਰੋਂ ਉਹਨਾਂ ਨੂੰ ਕੁਛ ਸੰਘਾ ਕੇ ਵੀ ਚਲੀ ਗਈ, ਜਿਹਦੇ ਸੰਬੰਧੀ ਅਸੀਂ ਮੌਕੇ 'ਤੇ ਪਹੁੰਚ ਕੇ ਸੀ ਸੀ ਟੀ ਵੀ ਕੈਮਰੇ ਚੈੱਕ ਕਰਕੇ ਕਾਰਵਾਈ ਕਰ ਰਹੇ ਹਾਂ। ਜੋ ਸਟੇਟਮੈਂਟ ਲਿਖਾਉਣਗੇ, ਪਰਚਾ ਦਰਜ ਕਰਕੇ ਅਗਲੀ ਕਾਰਵਾਈ ਕਰਾਂਗੇ।
ਕੋਈ ਨੌਕਰ ਰੱਖਦੇ ਜੋ ਕੋਈ ਪੁਲਿਸ ਵੱਲੋਂ ਵੈਰੀਫਾਈ ਕਰਵਾਈ ਗਈ ਕੋਈ ਪਹਿਲਾਂ ਕੋਈ ਕੋਈ
ਅ, ਨਹੀਂ ਜੀ, ਇਹਨਾਂ ਨੇ ਸਾਡੇ ਵੀ ਕੋਈ ਧਿਆਨ 'ਚ ਨਹੀਂ ਲੈਂਦਾ ਅਤੇ ਖੁਦ ਵੀ ਇਹਨਾਂ ਕੋਲੇ ਘਰੇ ਕੋਈ ਪ੍ਰੋਪਰ ਰਿਕਾਰਡ ਉਹਦਾ ਹੈ ਨਹੀਂ ਸੀਗਾ, ਅਤੇ ਉਹ ਇਸ ਕਰਕੇ ਅਸੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਆਪਦੇ ਘਰੇ ਕੋਈ ਕੰਮ 'ਤੇ ਰੱਖਦੇ ਆ ਤਾਂ ਉਹਨਾਂ ਦਾ ਪ੍ਰੋਪਰ ਵੈਰੀਫਿਕੇਸ਼ਨ ਪੁਲਿਸ ਤੋਂ ਵੀ ਕਰਾਉਣ ਅਤੇ ਪ੍ਰੋਪਰ ਰਿਕਾਰਡ ਲੈ ਕੇ ਫੇਰ ਹੀ ਕਿਸੇ ਨੂੰ ਕੰਮ 'ਤੇ ਰੱਖਿਆ ਜਾਵੇ।
Rajmani one motel S B S Nagar Hoshiarpur road Phagwara ਵਿਖੇ ਹੁਣ ਤੁਹਾਨੂੰ ਵਧੀਆ ਅਤੇ ਸਾਫ਼ ਸੁਥਰੇ ਲਗਜ਼ਰੀ ਰੂਮ ਵਾਜਬ ਰੇਟਾਂ ਤੇ ਮਿਲਣਗੇ। ਰਾਜਮਨੀ ਫਾਈਨੈਂਸ ਕੰਪਨੀ ਤੋਂ ਹੁਣ ਤੁਸੀਂ T V, refrigerator, motorcycle, scooter, bus, truck ਲੈਣ ਵਾਸਤੇ ਆਸਾਨ ਕਿਸ਼ਤਾਂ ਤੇ, ਜਿਵੇਂ ਕਿ ਡੇਲੀ ਬੇਸ, ਹਫ਼ਤਾਵਾਰਿਕ, ਮਹੀਨੇ ਵਾਸਤੇ ਲੋਨ ਲੈ ਸਕਦੇ ਹੋ। ਇੱਥੇ ਹਰ ਤਰ੍ਹਾਂ ਦੇ ਲੋਨ ਕੀਤੇ ਜਾਂਦੇ ਹਨ। ਪਤਾ ਐਸ ਸੀ ਐਫ ਨੰਬਰ ਤਿੰਨ ਸੌ ਪਚੱਤਰ, S B S Nagar, Hoshiarpur road, Phagwara.